ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਤਿਹਾਸ ਦੇ ਅਣਸੁਲਝੇ ਤੇ ਅਣਛੂਹੇ ਪੰਨਿਆਂ ਵਿੱਚੋਂ ਅੱਜ ਜਿਸ ਪੰਨੇ ਦੀ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ, ਉਹ ਹੈ ਗੁਰਦੁਆਰਾ ਜਨਮ ਸਥਾਨ ਮਾਤਾ ਸੁੰਦਰੀ ਜੀ। ਮਾਤਾ ਸੁੰਦਰੀ ਜੀ ਦਸ਼ਮੇਸ਼ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲ ਤੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਮਾਤਾ ਜੀ ਸਨ, ਜਿਨ੍ਹਾਂ ਦਾ ਜਨਮ ਪਿੰਡ ਬਜਵਾੜਾ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਇਸ ਸਥਾਨ ਤੇ ਹੀ ਹੋਇਆ ਮੰਨਿਆ ਜਾਂਦਾ ਹੈ।
ਨਾਨਕ ਮਾਨੋ ਆਏ ਖਾਮੀ ਕਾ ਗ੍ਰਹਿ ਜਿਉ ਸਦਾ, ਸਾਨ ਤਜਤ ਨਹੀਂ ਏਕਾ। ਨਾਨਕ ਇਹ ਬਿਧ ਹਰਿ ਭਜੋ, ਇਕ ਮਨ ਹੋਏ ਇਕ ਚੇਤਾ। ਇਸਨਾਨ ਸਿਰ ਕੰਪਿਓ ਭਗਤ ਬੰਦੇ, ਨੈਣ ਜੋਤ ਤੇ ਮੀਨਾ। ਕਹੁ ਨਾਨਕ ਇਹ ਬਿਧ ਭਈ, ਸੋ ਹਰਿ ਰਸ ਮੀਨਾ। ਨਿਜ ਘਰ ਦੇਖਿਆ ਜਗਤ ਮੈਂ, ਕੋ ਕਾਹੂ ਕੋ ਨਾਹਿ। ਨਾਨਕ ਥਿਰ ਹਰਿ ਭਗਤ ਹੈ, ਤੇ ਰਾਖੋ ਮਨ ਮਾਹਿ। ਜਗ ਰਚਨਾ ਸਭ ਝੂਠ ਹੈ, ਜਾਨ ਲੇਹੁ ਰੇ ਮੀਤ। ਕਹੇ ਨਾਨਕ ਥਿਰ ਨਾ ਰਹੇ ਜਿਉ ਰਾਮ ਗਇਓ ਰਾਵਣ ਗਿਆ, ਜਾ ਕੋ ਬਹੁ ਪਰਵਾਰ। ਕਹੁ ਨਾਨਕ ਥਿਰ ਕਛੁ ਨਹੀਂ, ਸੁਪਨੇ ਜਿਉ ਸੰਸਾਰ।
ਰਾਮ ਗਇਓ ਰਾਵਣ ਗਇਓ, ਜਾ ਕੋ ਬਹੁ ਪਰਵਾਰ। ਕਹੁ ਨਾਨਕ ਥਿਰ ਕੁਛ ਨਹੀਂ, ਸੁਪਨੇ ਜਿਉ ਸੰਸਾਰ। ਕੁਦਰਤੀ ਜਦੋਂ ਅਸੀਂ ਇਸ ਸਥਾਨ ਤੇ ਪਹੁੰਚੇ ਤਾਂ ਗੁਰੂ ਸਾਹਿਬਾਂ ਦੇ ਮੁਖਾਰਬਿੰਦ ਤੋਂ ਇਹ ਸ਼ਬਦ ਦੇ ਉਚਾਰਨ ਹੋ ਰਿਹਾ ਸੀ। ਬਜਵਾੜਾ ਪਿੰਡ, ਜੋ ਕਿ ਬਹੁਤ ਪੁਰਾਤਨ ਪਿੰਡ ਹੈ, ਇਸ ਦੀਆਂ ਗਲੀਆਂ ਦੇ ਵਿੱਚ ਅੱਜ ਵੀ ਚੱਲਦੇ ਹੋਏ ਤੁਹਾਨੂੰ ਇਸ ਦੀ ਪੁਰਾਤਨਤਾ ਦੀ ਝਲਕ ਸਾਫ਼ ਨਜ਼ਰ ਆਉਂਦੀ ਹੈ। ਇਹ ਗੁਰਦੁਆਰਾ ਮਾਤਾ ਸੁੰਦਰੀ ਜੀ ਦਾ ਸਥਾਨ, ਜੋ ਕਿ 17 ਮਈ 2009 ਨੂੰ ਸੰਤ ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਦੇ ਸਹਿਯੋਗ ਨਾਲ ਮੁੜ ਤੋਂ ਤਾਮੀਰ ਕਰਵਾਇਆ ਗਿਆ ਹੈ। ਮੰਨਿਆ ਜਾਂਦਾ ਹੈ ਕਿ ਮਾਤਾ ਸੁੰਦਰੀ ਜੀ ਦੇ ਪਿਤਾ ਰਾਮ ਸਰਨ ਅਤੇ ਮਾਤਾ ਸ਼ਿਵ ਦੇਈ ਇਸ ਪਿੰਡ ਵਿੱਚ ਰਿਹਾ ਕਰਦੇ ਸਨ ਤੇ ਮਾਤਾ ਜੀ ਦਾ ਜਨਮ ਸਥਾਨ ਵੀ ਇਸ ਸਥਾਨ ਨੂੰ ਮੰਨਿਆ ਗਿਆ ਹੈ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਪੈਰਾਂ ਵਿੱਚ ਬਜਵਾੜਾ ਸ਼ਹਿਰ ਦੇ ਵਿੱਚ ਇਹ ਪਾਕ ਗੁਰਦੁਆਰਾ ਸਾਹਿਬ ਮਨ ਨੂੰ ਮੰਤਰ ਮੁਗਧ ਕਰ ਦਿੰਦਾ ਹੈ। ਉੱਥੇ ਹੀ ਇਹ ਸਥਾਨ ਖੋਜ ਦਾ ਇੱਕ ਅਹਿਮ ਵਿਸ਼ਾ ਵੀ ਬਣ ਜਾਂਦਾ ਹੈ, ਕਿਉਂਕਿ ਭੱਟ ਵਈਆਂ ਅਤੇ ਵੱਖ-ਵੱਖ ਵਿਦਵਾਨਾਂ ਵੱਲੋਂ ਮਾਤਾ ਜੀ ਦੇ ਜਨਮ ਅਤੇ ਵਿਵਾਹ ਸੰਬੰਧੀ ਅਲੱਗ-ਅਲੱਗ ਮਤ ਹਨ। ਪਰ ਇਹ ਗੱਲ ਪੱਕੀ ਹੈ ਕਿ ਮਾਤਾ ਜੀ ਦਾ ਜਨਮ ਸਥਾਨ ਬਜਵਾੜਾ ਵਿਖੇ ਹੋਇਆ ਹੈ।
ਬਾਬਾ ਜੀ, ਆਪਣਾ ਸ਼ੁਭ ਨਾਮ ਕੀ ਹੈ?
ਮੇਰਾ ਰੇਸ਼ਮ ਸਿੰਘ ਹੈ।
ਰੇਸ਼ਮ ਸਿੰਘ ਹੈ। ਇਹ ਆਪਾਂ ਜਿਸ ਸਥਾਨ ਤੇ ਖੜੇ ਆ, ਇਸ ਸਥਾਨ ਦਾ ਥੋੜ੍ਹਾ ਜਿਹਾ ਚਾਨਣਾ ਪਾਓਗੇ?
ਹਾਂਜੀ। ਇਹ ਸਥਾਨ ਗੁਰਦੁਆਰਾ ਜਨਮ ਸਥਾਨ ਮਾਤਾ ਸੁੰਦਰ ਕੌਰ ਦਸਵੇਂ ਪਾਤਸ਼ਾਹ ਦੇ ਮਹਿਲ, ਇਹ ਜਨਮ ਸਥਾਨ ਹੈ। ਹਾਂਜੀ। ਇਸ ਜਨਮ ਦੀ ਸੇਵਾ ਸਰਦਾਰ ਜੀ ਬਾਬਾ ਨਿਹਾਲ ਸਿੰਘ ਜੀ ਹਰੀਆਂ ਵੇਲੇ ਕਰਾ ਰਹੇ। ਹਾਂਜੀ। ਤੇ ਇਹ ਜੋ ਵੀ ਬਿਲਡਿੰਗ ਬਣੀਆਂ ਨੇ, 2009 ਤੋਂ ਬਾਅਦ ਬਣੀਆਂ। ਹਾਂਜੀ। ਇਸ ਜਗ੍ਹਾ ਤੇ ਮਾਤਾ ਸੁੰਦਰ ਕੌਰ ਦੇ ਜਨਮ 23 ਦਸੰਬਰ ਤੇ 1667 ਨੂੰ ਹੋਇਆ ਸੀ।
1667। ਇਸ ਸਥਾਨ ਦਾ ਮਾੜਾ ਜਿਹਾ ਨਾਂ ਦੱਸ ਦੋਗੇ? ਗੁਰੂ ਘਰ ਤੇ ਪਤਾ ਹੀ ਆਪਾਂ ਨੂੰ ਲੱਗ ਗਿਆ, ਸਥਾਨ ਕਿਹੜਾ ਹੈ?
ਇਹ ਸਥਾਨ ਜਨਮ ਸਥਾਨ ਗੁਰਦੁਆਰਾ ਮਾਤਾ ਸੁੰਦਰ ਕੌਰ ਜੀ ਦਸਵੇਂ ਪਾਤਸ਼ਾਹ ਦੇ ਮਹਿਲ।
ਬਜਵਾੜਾ ਨਾ?
ਬਜਵਾੜਾ।
ਬਜਵਾੜਾ ਹੁਸ਼ਿਆਰਪੁਰ ਚ।
ਬਜਵਾੜਾ ਕਲਾਂ ਹੁਸ਼ਿਆਰਪੁਰ।
ਠੀਕ ਹੈ।
ਹਾਂਜੀ।
ਬਹੁਤ ਵਧੀਆ ਜੀ। ਬਾਕੀ
ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਇਹ ਪੁਰਾਤਨ ਸੱਭਿਆਚਾਰ ਨਾਲ ਸੰਬੰਧਿਤ ਜੋ ਬੈਲ ਗੱਡੀ, ਸੰਦੂਕ, ਚਰਖਾ ਆਦਿ ਦਿਖਾਏ ਜਾ ਰਹੇ ਹਨ, ਭਾਵੇਂ ਇਹ ਇਤਿਹਾਸਕ ਤਾਂ ਨਹੀਂ ਹਨ, ਪਰ ਫਿਰ ਵੀ ਸਾਡੇ ਪੁਰਾਤਨ ਪੰਜਾਬੀ ਸੱਭਿਆਚਾਰ ਦਾ ਅਨਿੱਖੜਵਾਂ ਅੰਗ ਹਨ।
ਜੋ ਕਿ ਇਸ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਅੱਜ ਵੀ ਸਾਂਭੇ ਪਏ ਹਨ। Gurdwara Mata Sundar Kaur Ji ਕਾਫੀ ਉਚਾਈ ਤੇ ਵਸਿਆ ਹੋਇਆ ਹੈ ਅਤੇ ਇਸ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਇਤਿਹਾਸ ਨਾਲ ਸੰਬੰਧਿਤ ਚਿੱਤਰ ਵੀ ਸੁਸ਼ੋਭਿਤ ਕੀਤੇ ਹੋਏ ਹਨ, ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ। ਬਹੁਤ ਘੱਟ ਸੰਗਤਾਂ ਨੂੰ ਸ਼ਾਇਦ ਇਸ ਗੁਰਦੁਆਰਾ ਸਾਹਿਬ ਬਾਰੇ ਜਾਣਕਾਰੀ ਹੈ, ਕਿਉਂਕਿ ਜਿਸ ਦਿਨ ਅਸੀਂ ਇਸ ਸਥਾਨ ਦੇ ਦਰਸ਼ਨ ਕੀਤੇ, ਉਸ ਦਿਨ ਵੀ ਸੰਗਤਾਂ ਦਾ ਇਕੱਠ ਬਹੁਤ ਘੱਟ ਸੀ। ਲੋੜ ਹੈ ਆਪਣੇ ਇਤਿਹਾਸ ਤੋਂ ਜਾਣੂ ਹੋਣ ਦੀ ਅਤੇ ਇਹਨਾਂ ਪਵਿੱਤਰ ਸਥਾਨਾਂ ਨੂੰ ਖੋਜਣ ਦੀ। ਮਿਲਦੇ ਹਾਂ ਆਪਣੇ ਅਗਲੇ ਵਲੌਗ ਵਿੱਚ ਬਜਵਾੜਾ ਪਿੰਡ ਦੇ ਹੋਰ ਇਤਿਹਾਸਿਕ, ਧਾਰਮਿਕ ਸਥਾਨਾਂ ਦੇ ਨਾਲ, ਕਿਉਂਕਿ ਇਹ ਪੁਰਾਤਨ ਪਿੰਡ, ਜੋ ਕਦੇ ਮੁੱਖ ਵਪਾਰਕ ਕਸਬਾ ਹੋਇਆ ਕਰਦਾ ਸੀ, ਵਿੱਚ ਬਹੁਤ ਸਾਰੇ ਇਤਿਹਾਸਿਕ, ਧਾਰਮਿਕ ਅਕੀਦਿਆਂ ਨਾਲ ਸੰਬੰਧਿਤ ਸਥਾਨ ਅੱਜ ਵੀ ਸਥਿਤ ਹਨ ਅਤੇ ਇਸ ਦੀਆਂ ਗਲੀਆਂ, ਬਾਜ਼ਾਰਾਂ ਦੇ ਵਿੱਚ ਅੱਜ ਵੀ ਉਹ ਪੁਰਾਤਨਤਾ ਝਲਕਦੀ ਹੈ ਜੋ ਅੱਜ ਤੋਂ 200-250 ਸਾਲ ਪਹਿਲਾਂ ਹੁੰਦੀ ਹੋਵੇਗੀ। ਤਦ ਤੱਕ ਅਲਵਿਦਾ।